دہی ਸਾਤ ਜੀ ਆਇਆ ਯਾ ਆ ਗਿਆ ਯਾਰ ਆਇਆ ਕੋਈ ਨਾ ਮੋਹਿੰਦਰ ਸਿੰਘ ਹੁਣੀ ਕੋਈ ਆ ਉਹ ਸਭ ਨੂੰ ਬਣ ਗਿਓ ਰਾਵਣ ਦੇ ਨਾ ਬਾਈ ਸੋਨਿਆ ਸਾਤ ਜੀ ਆਇਆ ਯਾ ਔ ਦੂਹੀ ਬਲੇ ਸੋਨਿਆ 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 ਬੋਲੇ ਸੋਨਿਆਲ ਸਤਿ ਸ੍ਰੀ ਅਕਾਲ ਅਸੀਂ ਸਾਰੇ ਜਿਹੜੇ ਸਾਡੇ ਨਾਲ ਅੱਜ ਜੁੜੇ ਆ ਰਿਕਸ਼ਾ ਚਾਲਕ ਵੀਰ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਫਿਰ ਸਾਡੇ ਨਾਲ ਆਣ ਕੇ ਮਰਸ਼ੀਦ ਬਾਬਾ ਜੀਵਨ ਸਿੰਘ ਦੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਨਾਲ ਫਿਰ ਜੁੜ ਗਏ ਆ ਦੁਬਾਰਾ ਤੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਆਪੇ ਸਾਹਮਣੇ ਆਪਾਂ ਦੇ ਸਾਹਮਣੇ ਉਹ ਜੋ ਡਟਦੇ ਸਹੀ ਆ ਪ੍ਰਧਾਨ ਜੀ ਬੋਲੇ ਸੋਨਿਹਾਲ ਸਾਰੀਆਂ ਕਾਲ ਬੋਲੇ ਬੋਲੇ ਸੋਨਿਹਾਲ ਸਾਰੀਆਂ ਕਾਲ ਆ ਪੜੀ ਜਮਣਾ ਆਪਾਂ ਮੈਂ ਪੰਜਾਬ ਦਾ ਮੇਰਾ ਵੀ ਨਾਈਰੀ ਫੋਟ ਬੋਲੇ ਸੋਨਿਹਾਲ ਸਾਰੀਆਂ ਕਾਲ ਬੜੇ ਓਕ ਮੈਡਾ ਹੀ ਆਪਣਾ ਬਿਜ਼ਾਰੀ ਸੋਨੇ ਹਾ ਸਾਸਰੀਆ ਕਾਲ ਤੁਹਾਡਾ ਕਿਹਦਾ ਨੰਬਰ ਪਾਜੀ ਸਾਨੂੰ ਪਾ ਦੇ ਬੜੇ ਸੋਨੇ ਹਾ ਸਾਸਰੀਆ ਕਾਲ ਚਲ ਸਾਜੀ ਇਹੋ ਬਾਅਦ ਇਨਗਰੀਡੈਂਟ ਪਾਉਣਾ ਤੇ ਤੁਸੀਂ ਆਪਣਾ 33 ਟਾਈਮ ਕੱਢ ਕੇ ਤੇ ਇਸ ਜਗ੍ਹਾ ਤੇ 78 ਹੋਏ ਜੇ ਤਾਂ ਜੋ ਤੁਸੀਂ ਇਹ ਕੋਸ਼ਿਸ਼ਾ ਵੀ ਰਣਜੀਤ ਸਿੰਘ ਫਲੋਇਆ ਤੇ ਜਸਵਾਲ ਸਿੰਘ ਜੱਗੂ ਦੀ ਜੋ ਕਿ ਤੁਹਾਡੇ ਚਿਹਰਿਆਂ ਦਾ ਸਾਨੂੰ ਦਰਸ਼ਨ ਕਰਾਏ ਆ ਇਹਨਾਂ ਨੇ ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਈ ਰੱਖਿਆ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵਿੱਚ ਤੇ ਅਸੀਂ ਯਕੀਨ ਕਰਦੇ ਆ ਕਿ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ ਫੇਰ ਦੁਬਾਰਾ ਤਾਂ ਕਿ ਤੁਸੀਂ ਸਾਡੇ ਆਪਣੇ ਫੇਰ ਦੁਬਾਰਾ ਆਪਣੇ ਘਰ ਵਿੱਚ ਵਾਪਸੀ ਕੀਤੀ ਆ। ਤੇ ਅੱਗੇ ਤੋਂ ਕੋਸ਼ਿਸ਼ ਕਰਿਓ ਵੀਰ ਮੇਰੇ ਕਿ ਆਪਾਂ ਰਲ ਮਿਲ ਕੇ ਰਹਿਣਾ ਵਾ, ਆਪਾਂ ਘਰੋਂ ਕੰਮ ਕਰਨ ਆਉਣੇ ਆ ਤੇ ਆਪਾਂ ਕੰਮ ਕਰਨਾ ਵਾ। ਨੰਬਰ 1 ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣਾ ਜ਼ਰੂਰੀ ਇੱਕ ਹਿੱਸਾ ਵਾ ਕੰਮ ਤੇ ਪ੍ਰਸ਼ਾਸਨ ਇਹ ਦੋ ਇੱਕ ਚੀਜ਼ਾਂ ਨੇ। ਜਵੇਂ ਨੌ ਤੇ ਮਾਸ ਦਾ ਰਿਸ਼ਤਾ ਉਤਨਾ ਆਪਣੇ ਕੰਮ ਤੇ ਪ੍ਰਸ਼ਾਸਨ ਦਾ ਜਿਹੜਾ ਵਾ ਕੋਈ ਇੱਕ ਰਿਸ਼ਤਾ ਵਾ। ਆਪਾਂ ਨੂੰ ਪ੍ਰਸ਼ਾਸਨ ਦੇ ਨਾਲ ਇੱਕ ਤਾਲਮੇਲ ਬਣਾ ਕੇ ਰਹਿਣਾ ਪਊਗਾ ਕਿ ਆਪਾਂ ਨੂੰ ਜਿਹੜੇ ਕਿ ਪ੍ਰਸ਼ਾਸਨ ਦੇ ਨਿਜਮ ਆ ਆਪਾਂ ਨੂੰ ਉਹਨਾਂ ਨਿਜਮਾਂ ਦੀ ਪਾਲਣਾ ਕਰਨੀ ਪਊਗੀ ਜੇਕਰ ਆਪਾਂ ਨਿਜਮਾਂ ਦੀ ਪ੍ਰਸ਼ਾਸਨ ਦੇ ਨਿਜਮਾਂ ਦੀ ਟ੍ਰੈਫਿਕ ਨਿਜਮਾਂ ਦੀ ਪਾਲਣਾ ਨਹੀਂ ਕਰਾਂਗੇ ਤੇ ਆਪਾਂ ਗੱਡੀ ਚਲਾਉਣ ਦੇ ਹੱਕਦਾਰ ਨਹੀਂ ਆ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਗੁਰੂ ਦੀ ਨਗਰੀ ਦਾ ਨਮਾਸ ਆ ਗੁਰੂਆਂ ਦੇ ਦਰਸ਼ਨ ਕਰਨ ਵਾਸਤੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀ ਆ आ, कि ਆਪਾਂ ਉਸ ਸੰਗਤ ਨੂੰ ਇੱਧਰ ਤੋਂ ਉੱਧਰ ਬਚਾਉਣੇ ਆ ਤੇ ਆਪਣਾ ਫਰਜ਼ ਬੰਦਾ ਏ ਕਿ ਆਪਾਂ ਇੱਕ ਤੇ ਉਹ ਜੋ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਆ ਉਸ ਨੂੰ ਉਸ ਦੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ ਉਸ ਦੇ ਨਾਲ ਨਾਲ ਆਪਾਂ ਕਮਾਈ ਦੇ ਨਾਲ ਨਾਲ ਜਦੋਂ ਆਪਾਂ ਇਹ ਕੰਮ ਕਰਦੇ ਆ ਤੇ ਆਪਾਂ ਸੇਵਾ ਵੀ ਕਰਦੇ ਆ ਜਿੱਥੇ ਆਪਾਂ ਸੇਵਾ ਕਰਨੀ ਆ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਆਪਾਂ ਆਪਣੇ ਪੇਟ ਨੂੰ ਪਾਲਣ ਵਾਸਤੇ ਆਪਾਂ ਬੱਚਿਆਂ ਨੂੰ ਪਾਲਣ ਵਾਸਤੇ ਆਪਣੇ ਬਜ਼ੁਰਗਾਂ ਨੂੰ ਪਾਲਣ ਵਾਸਤੇ ਆਪਾਂ ਨੂੰ ਪੈਸੇ ਦੀ ਵੀ ਜ਼ਰੂਰਤ ਹੈ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਰਣਜੀਤ ਸਿੰਘ ਪੰਜਾਬ ਪ੍ਰਧਾਨ ਹੈ ਠੀਕ ਹੈ ਜੀ ਅਸੀਂ ਕਾਫੀ ਟਮਾ ਸਮਾਂ ਪਹਿਲੇ ਉਧਰੋਂ ਵੀ ਜਦੋਂ ਰਹੇ ਆ ਯੂਨੀਅਨ ਦੇ ਵਿੱਚ ਤੇ ਕਾਫੀ ਟਾਈਮ ਚੱਲਦੇ ਰਹੇ ਆ ਯੂਨੀਅਨ ਦੇ ਨਾਲ ਪਰ ਯੂਨੀਅਨ ਦੇ ਕੁਝ ਮਾਰੇ ਸਿਸਟਰਨ ਦੇ ਨਾਲ ਜਿਹੜੇ ਸਾਨੂੰ ਨਹੀਂ ਪਸੰਦ ਆ ਇਹ ਸਾਨੂੰ ਗਲਤ ਲੱਗੇ ਕਿ ਇਸ ਲਈ ਅਸੀਂ ਯੂਨੀਅਨ ਨੂੰ ਛੱਡ ਰਹੇ ਆ ਤੇ ਪਹਿਲੇ ਵੀ ਅਸੀਂ ਜਿਹੜਾ ਇਹਨਾਂ ਨੂੰ ਯੂਨੀਅਨ ਦੇ ਨਾਲ ਸਾਨੂੰ ਛੱਡਿਆ ਗਿਆ ਉਦੋਂ ਵੀ ਸਾਡੇ ਨਾਲ ਧੋਖਾ ਹੀ ਹੋਇਆ ਸੀ ਠੀਕ ਹੈ ਜੀ ਉਹੀ ਚੀਜ਼ ਸਾਡੇ ਨਾਲ ਫੇਰ ਦੁਹਾਈ ਗਈ ਹੈ ਦੁਬਾਰਾ ਇਸ ਕਰਕੇ ਅਸੀਂ ਮਾਨਵ ਰਦਕਾਰ ਯੂਨੀਅਨ ਨੂੰ ਪ੍ਰੇਸ਼ਟਰੀ ਡਿਗਮੇ ਉਹਨੂੰ ਹੀ ਛੱਡ ਰਹੇ ਆ ਅੱਜ ਤੋਂ ਆਪਣਾ ਜਿਹੜਾ ਨਵੀਂ ਅਮਰਸ਼ੀਰ ਅਮਰਸ਼ੀਰ ਬਾਬਾ ਦੀਪ ਸਿੰਘ ਜੀ ਵਾਲਾ ਜੀਵਨ ਸਿੰਘ ਅਮਰਸ਼ੀਰ ਬਾਬਾ ਜੀਵਨ ਸਿੰਘ ਜਿਹੜੀ ਯੂਨੀਅਨ ਆ ਅੱਜ ਉਹਨੂੰ ਅਸੀਂ ਫੇਰ ਦੁਬਾਰਤੋਂ ਆਈ ਉਹਨਾਂ ਜੁੜ ਰਹੇ ਆ ਅੱਗੇ ਅਸੀਂ ਉਹਨਾਂ ਕੇ ਬੇਨਤੀ ਕਰਦੇ ਆ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਜਿਸ ਤਰ੍ਹਾਂ ਸਿਸਟਮ ਖਰਾਬ ਚੱਲਦਾ ਪਿਆ ਸਾਨੂੰ ਬੜੀ ਲੋੜ ਹੈ ਸੀ ਦੀ ਕਿਉਂਕਿ ਜਿਹੜੇ ਵਿਰੋਧੀ ਆ ਐਂ ਜਿਹੜੀ ਯੂਨੀਅਨ ਛੱਡੀ ਓ ਸਾਨੂੰ ਇਸ ਦਿੱਕਤਾਂ ਆ ਰਹੀਆਂ ਆ ਪਰੇਸ਼ਾਨ ਸਾਡੇ ਮਸਲੇ ਹੱਲ ਨਹੀਂ ਹੋ ਰਹੇ ਇਸ ਕਰਕੇ ਅਸੀਂ ਇਹਨਾਂ ਕੇ ਬੇਨਤੀ ਕਰਦੇ ਆ ਵੀ ਸਾਡੇ ਜਿਹੜੇ ਆਉਣ ਵਾਲੇ ਮਸਲੇ ਹੱਲ ਹੋਣ ਤੇ ਇਹਨਾਂ ਕਾ ਬੇਨਤੀ ਆ ਬਾਕੀ ਤੁਹਾਡੇ ਭਰਾ ਜੱਗਾ ਜਸਪਾਲ ਸਿੰਘ ਉਹ ਆਪਣਾ ਦੱਸਣਗੇ ਸਾਰਾ ਕੁਝ ਅੱਜ ਕੀ ਨਾਜੀ ਤੇ ਅੱਜ ਜਿਹੜਾ ਤੁਹਾਡੇ ਲੋਕ ਅੱਜ ਮੇਰਾ ਜਸਪਾਲ ਸਿੰਘ ਜੱਗਾ ਜੀ ਵਾਇਗਰ ਜੀ ਕਾ ਖਾਲਸਾ ਵਾਇਗਰ ਜੀ ਕੀ ਫਤਿਹ ਇਹ ਜਿਹੜੀ ਅਸੀਂ ਆਪਣੀ ਆਪਣੇ ਬਾਬਾ ਜੀਵਨ ਸਿੰਘ ਨੂੰ ਇਹਨਾਂ ਨਾਲ ਜੋੜ ਰਹੇ ਆ ਇਹ ਸਾਡੇ ਅੱਗੇ ਵੀ ਚੰਗੇ ਕੰਮ ਕਰਦੇ ਸੀ ਤੇ ਅੱਜ ਵੀ ਇਹਨਾਂ ਨਾਲ ਫੇਰ ਅਸੀਂ ਜੁੜ ਰਹੇ ਆ ਕਿ ਇਹਨਾਂ ਦੇ ਕੰਮ ਨੇਚਰ ਬਹੁਤ ਵਧੀਆ ਵਾ ਬਹੁਤ ਕੰਮ ਬੁਧੀਆ ਕਰ ਰਹੇ ਆ ਤੇ ਜਿਹੜੀ ਅਸੀਂ ਆਪਣੀ ਮਾਨਕ ਪੁਗਾਰ ਕਮੇਟੀ ਉਹਨੂੰ ਅਸੀਂ ਅਸਤੀਫਾ ਦੇ ਰਹੇ ਆਂ ਬਸ ਇਹੋ ਜੀ ਸਾਡੇ ਇਹਨਾਂ ਦੇ ਬਹੁਤ ਨੇਚਰ ਕੰਮ ਵਧੀਆ ਜਿੱਥੇ ਵੀ ਇਹਨਾਂ ਨੇ ਲੋਡ ਪਿੰਦੀ ਉੱਥੇ ਪਹੁੰਚਦੇ ਆ ਤੇ ਕੰਮ ਬਹੁਤ ਵਧੀਆ ਕਰ ਰਹੇ ਆ ਜੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਕਿੰਨੇ ਮੈਂਬਰਾਂ ਦੇ ਨਾਲ ਅੱਜ ਤੁਸੀਂ ਜੁਆਇਨਿੰਗ ਕਰ ਰਹੇ ਆਂ ਅਸੀਂ ਕੋਈ ਕੋਈ 40-50 ਮੈਂਬਰ 50 ਹੋਣਗੇ ਜੀ ਤੇ ਹੋਰ ਵੀ ਅਸੀਂ ਬਹੁਤ ਮੈਂਬਰ ਅਜੇ ਕੁਝ ਆਏ ਨਹੀਂ ਅੱਡੇ ਕੁਝ ਛੁੱਟੀ ਤੇ ਕੁਝ ਕੋਈ ਪੇਰਾ ਪੂਰਾ ਲੈ ਕੇ ਗਏ ਆ ਬਾਕੀ ਮੈਂਬਰ ਸਾਡੇ ਕੋਲ 100-150 ਮੈਂਬਰ ਹੈਗਾ ਉਹ ਜਿਹੜੇ ਅਸੀਂ ਫੇਰ ਇਹਨਾਂ ਦੇ ਨਾਲ ਸੀ ਜੋੜ ਰਹ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਕੇ ਫਤਿਹ ਸਾਥੀਓ ਮੇਰਾ ਨਾਮ ਦਿਵਿੰਦਰ ਸਿੰਘ ਸੋਲ ਜਰਨਲ ਸਕੱਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰੱਖਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਅੱਜ ਜਿਹੜੀ ਕਿਹੜੀ ਯੂਨੀਅਨ ਜਿਹੜੀ ਆ ਤੁਹਾਡੇ ਅਮਰ ਸ਼ਹੀਦ ਬਾਬਾ ਜੀ ਜੀ ਜੁਬਲੀ ਦਿਵਸ ਆ ਇਹ ਸਾਡੇ ਦੋ ਭਰਾ ਨੇ ਜੀ ਸਾਡੇ ਵਿੱਚ ਪਹਿਲਾਂ ਵੀ ਰਹੇ ਸੀ ਇਹਦੇ ਅਸੀਂ ਕਵਾਂਗੇ ਵੀ ਸਾਡੇ ਘਰ ਫੇਰ ਦੁਬਾਰਾ ਵਾਪਸੀ ਹੋਈ ਆ ਇਹ ਸਾਡੇ ਰਣਜੀਤ ਲੋਈਆ ਜੀ ਤੇ ਜਸਪਾਲ ਜੱਗੂ ਜੀ ਨੇ ਇਹ ਸਾਡੇ ਚ ਪਹਿਲਾਂ ਵੀ ਕੰਮ ਕਰਕੇ ਗਿਆ ਸੀ ਚਲੋ ਘਰਾਂ ਦੇ ਵਿੱਚ ਜਿਵੇਂ ਕੋਈ ਨਿੱਕਾ ਮਾਨ ਮਟਾਵਾ ਹੋ ਜਾਂਦਾ ਵਾ ਇਹ ਥੋੜਾ ਚਿਰ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇਹ ਰੱਖਿਆ ਜੁਨੀ ਆ ਉਹਨਾਂ ਨਾਲ ਇਹਨਾਂ ਕੋਈ ਸਾਲ ਡੇਢ ਸਾਲ ਲਾਇਆ ਵਾ ਤੇ ਉਹਨਾਂ ਨਾਲ ਉਹ ਕਿਸੇ ਕਾਰਨਾ ਕਰਕੇ ਇਹ ਤਾਂ ਹੁਣ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਵਾ ਕੁਝ ਕਾਰਨਾ ਕਰਕੇ ਜਿਹੜਾ ਵਾ ਉਹ ਇਹਨਾਂ ਨੇ ਆਪਣੇ ਘਰ ਵਾਪਸੀ ਕੀਤੀ ਆ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹ ਆਪਣੇ ਘਰ ਇਹਨਾਂ ਨੇ ਵਾਪਸੀ ਕੀਤੀ ਆ ਬਾਕੀ ਜੋ ਇਹਨਾਂ ਨੇ ਸਾਡੇ ਦੇ ਮਾਣ ਜਤਾਇਆ ਵਾ ਕਿ ਇਹਨਾਂ ਦੇ ਕੰਮ ਕਰਨ ਦਾ ਜੋ ਤਰੀਕਾ ਵਾ ਅਸੀਂ ਗੁਰੂ ਘਰ ਵਿੱਚ ਖਲੋਤੇ ਆ ਇਹ ਉਦਾਂ ਹੀ ਕਰਦੇ ਰਵਾਂਗੇ ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਸਨਾ ਦੇਵਾਂਗੇ ਕਿ ਸਭ ਤੋਂ ਪਹਿਲਾਂ ਜੋ ਆ ਮੈਂ ਵਾਰ-ਵਾਰ ਇਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਆ ਕਿ ਇਹਨਾਂ ਨੂੰ ਆਪਣਾ ਜਿਹੜਾ ਨੇਚਰ ਹੈ ਉਹ ਬਦਲਣਾ ਪਊਗਾ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਾ ਪਊਗਾ ਅਗਰ ਜੇ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਗੇ ਚਾਹੇ ਉਹ ਪ੍ਰਸ਼ਾਸਨਿਆਂ ਚਾਹੇ ਜੋ ਵੀ ਆ ਅਸੀਂ ਇਹਨਾਂ ਦੇ ਨਾਲ ਖੜੇ ਆ ਪਰ ਜਿੱਥੇ 에어 ట్రాਫਿਕ ਦੇ ਨਿਯਮਾਂ ਦੇ ਖਿਲਾਫ ਹੋਣਗੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਨਹੀਂ ਜੇ ਖੜਨਾ ਅਸੀਂ ਵੀਡੀਓ ਵਿੱਚ ਵੀ ਐਸੇ ਕਰਕੇ ਆਨੇ ਆ ਬਾਅਦ ਵਿੱਚ ਵੀ ਕਿ ਕੋਈ ਲੜਾਈ ਝਗੜਾ ਕਰਦੇ ਆ ਜਾਂ ਕੋਈ ਨਸ਼ੇ ਦਾ ਕਾਰੋਬਾਰ ਕਰਨਗੇ ਇਹਦੇ ਵਿੱਚ ਅਸੀਂ ਇਹਨਾਂ ਦਾ ਕੋਈ ਵੀ ਸਾਥ ਨਹੀਂ ਦੇਣਾ हां ਜੇ ਗੱਡੀ ਚਲਾਉਂਦੇ ਆ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸਹੀ ਹੋਗਾ ਰੋਂਗ ਸਾਈਡ ਨਾ ਆਉਣਗੇ ਅਧਿਵਚਕਾਰ ਗੱਡੀ ਨਾਲ ਲੱਗੀ ਹੋਗੀ ਕਿ ਜੋ ਗੁਰੂ ਦੀ ਸੰਗਤ ਆਉਂਦੀ ਆ ਉਹਦੇ ਨਾਲ ਕੋਈ ਮਿਸਬੇ ਵੀ ਯਾਰ ਨਹੀਂ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜੇ ਆਂ ਇਹਨਾਂ ਕੁਝ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ